ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ ਬਾਈ ਕੋਲੋਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ, ਕਿਉਂਕਿ ਇੱਥੇ ਇਹਨਾਂ ਦਾ ਵਪਾਰ ਦਾ ਕੰਮ ਹੈ। ਜ਼ਿਆਦਾਤਰ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ, ਪਰ ਨਾਲ ਗਾਵਾਂ ਵੀ ਜਿਹੜੀਆਂ ਉਹ ਇੱਥੇ ਆ ਜਾਂਦੀਆਂ। ਅੱਜ ਦੀ ਵੀਡੀਓ ਤੇ ਦੋ ਨਗ ਹੈ, ਜਿਹਦੇ ਚ ਇੱਕ ਇਹ ਗਾਂ ਜਿਹੜੀ ਤਾਜੀ ਸੂਈ ਵੀ ਹੈ ਤੇ ਇਹ ਤੋਂ ਬਿਨਾਂ ਇੱਕ ਝੋਟੀ ਜਿਹੜੀ ਉਹ ਵੀ ਤਾਜੀ ਸੂਈ ਵੀ ਹੈ। ਸੋ ਨਗ ਦੋ ਦਿਖਾਊਂਗਾ ਵੀਡੀਓ 'ਚ, ਤੁਸੀਂ ਜਿਹੜਾ ਵੀ ਪਸ਼ੂ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰ ਲਿਓ ਆ ਕੇ। ਮੇਰਾ ਕੰਮ ਆ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣ ਦਾ, ਸੋ ਆਪਾਂ ਡਿਟੇਲ ਇਹਨਾਂ ਬਾਰੇ ਬਾਈ ਤੋਂ ਪੁੱਛਾਂਗੇ। ਸੋ ਆਓ ਸ਼ੁਰੂਆਤ ਕਰੀਏ ਝੋਟੀ ਤੋਂ, ਉਦੋਂ ਬਾਅਦ 'ਚ ਗਾਂ ਜਿਹੜੀ ਉਹ ਤੁਹਾਨੂੰ ਦਿਖਾ ਦਿਆਂਗੇ। ਪਹਿਲਾਂ ਇਸੇ ਮੱਝ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਣੇ ਕੋਲ ਦੋ ਨਗ ਹੈ।
ਹਾਂਜੀ ਬਾਈ, ਇੱਕ ਆ ਝੋਟੀ ਆ, ਇੱਕ ਗਾਂ ਗੀ ਬਾਈ।
ਝੋਟੀ ਝੋਟੀ ਕਿੰਨਵਾਂ ਸੂਆ ਸੂਈ?
ਝੋਟੀ ਬਾਈ ਦੂਜਾ ਸੂਆ ਸੂਈ ਆ ਜਗਜੀਤ ਇਸ ਵਾਰ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਅੱਜ ਬਾਈ ਛੇ ਸੱਤ ਦਿਨ ਹੋ ਗਏ।
ਬੱਚਾ ਕੱਟੀ ਨਾਲ ਇਹਦੇ?
ਬੱਚਾ ਕੱਟੀ ਆ ਬਾਈ ਨਾਲ।
ਕਿੰਨਾ ਦੁੱਧ ਹੋਊਗਾ ਹੁਣ ਸੇ?
ਦੁੱਧ ਇਸ ਟਾਈਮ ਬਾਈ ਪੰਦਰਾਂ ਕਿਲੋ, ਜਿਹੜਾ ਮਰਜੀ ਕੋਈ ਬੋਲਾ ਜੋਖ ਕੇ ਲੈ ਲੇ।
ਠੀਕ ਹੈ,
ਤੇ ਦੁੱਧ ਊਂ ਵੀ ਵੀਹ ਪਲੱਸ ਹੀ ਚੱਲੂਗੀ, ਕਿਉਂਕਿ ਇਹਨੇ ਸੋਲਾਂ ਸਤਾਰਾਂ ਕਿਲੋ ਪਲੂਣ ਨਹੀਂ ਦਿੱਤਾ।
ਰੇਟ ਕੀ ਰਹਿਣਾ ਬਈ?
ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਖੁੱਲ ਗਏ। ਸੋ ਦੋਸਤੋ, ਛੇਵਾਂ ਦਿਨ ਬਾਈ ਕਹਿੰਦਾ ਤੇ ਦੁੱਧ ਇਸ ਟਾਈਮ ਪੰਦਰਾਂ ਕਿਲੋ, ਕੋਈ ਵੀ ਭਰਾ ਚੋ ਕੇ ਲੈ ਲੇ। ਦੁੱਧ ਤੁਸੀਂ ਚੋਣਾ, ਤੁਸੀਂ ਹਿੰਮਤ ਕਰੋਗੇ, ਮੈਂ ਤੁਹਾਨੂੰ ਪਸ਼ੂ ਦਿਖਾ ਦੇਣਾ ਹੁੰਦਾ ਹਰੇਕ ਐਂਗਲ ਤੋਂ। ਬਿਲਕੁਲ ਕੁੰਡੇ ਸਿੰਗਾਂ ਦੀ ਝੋਟੀ, ਤਾਜੀ ਸੂਈ ਵੀ ਹੈ ਦੋਸਤੋ, ਬੱਚਾ ਕੱਟੀ, ਥਣ ਅੱਗਿਓਂ ਵੀ ਚੰਗੇ ਆ, ਪਿਛਲੇ ਥਣ ਵੀ ਸੋਹਣੇ ਆ, ਹਵਾਨਾ ਵੀ ਚੰਗਾ। ਮੈਂ ਵੀਡੀਓ ਬਣਾ ਰਿਹਾ ਲਗਭਗ ਪੰਜ ਵਜੇ ਦੇ ਆਸ-ਪਾਸ, ਸੋ ਟਾਈਮ ਤੁਸੀਂ ਧਿਆਨ 'ਚ ਕਰ ਲਿਓ ਜੇ। ਬਾਕੀ ਕਿੰਨੀ ਕੁ ਹੋਰ ਬਣ ਜੂਗੀ ਘੰਟੇ ਦੇ ਵਿੱਚ ਦੀ, ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਪਰ ਇਹ ਹਵਾਨੇ ਤੇ ਤੁਸੀਂ ਹੁਣ ਜੱਜਮੈਂਟ ਕਰ ਰਹੇ ਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਹਵਾਨਾ ਤਿਆਰ ਆ, ਫਿਕਸ ਜਿਹਾ ਹਵਾਨਾ, ਉੱਤੋਂ ਪੂਰਾ ਮੁੱਢ ਤੋਂ ਜੁੜਿਆ ਹੋਇਆ, ਚੰਗਾ ਤਿਆਰ, ਅਗਾੜੀ ਵੀ ਇਹਦੀ ਸੋਹਣੀ ਦਿਸਦੀ ਹੈ। ਸੋ ਦੁੱਧ ਦੱਸੋ ਹੁਣ ਦਾ ਜਿਹੜਾ ਉਹ ਤੁਹਾਨੂੰ ਬਾਈ ਨੇ ਦੱਸਤਾ, ਤੁਸੀਂ ਇਹਦੇ ਹਿਸਾਬ ਤੇ ਹੀ ਇਹਦੀ ਤਸੱਲੀ ਕਰੋਗੇ। ਇਦੋਂ ਅੱਗੇ ਤੁਸੀਂ ਕਿੰਨਾ ਚੋਲੋਗੇ ਸੇਵਾ ਨਾਲ, ਉਹ ਤੁਹਾਡੀ ਸਮਝ ਹੈ। ਬਲਵਿੰਦਰ, ਹੁਣ ਇੱਧਰ ਦੀ ਘੁਮਾ ਦੇ ਬਾਈ, ਦੋਨਾਂ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਦਾ। ਸਿੰਗ ਬਿਲਕੁਲ ਕੁੰਡਾ ਦੱਸੋ ਸੋਹਣਾ। ਇਧਰੋਂ ਫੇਰ ਤੁਸੀਂ ਇਹਦੀ ਅਗਾੜੀ ਦੇਖ ਸਕਦੇ ਹੋ। ਪਿੱਛੋਂ ਹਵਾਨਾ ਦੇਖੀਏ ਤਾਂ ਫਿਕਸ ਜਿਹਾ ਹਵਾਨਾ, ਚੰਗਾ ਆਕਾਰ ਹਵਾਨੇ ਦਾ ਇਹਦਾ, ਬਹੁਤ ਸੋਹਣਾ ਹਵਾਨਾ ਦਿਸਦਾ। ਇੱਥੋਂ ਦੇਖ ਲਓ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ। ਰੇਟ ਵੀਡੀਓ 'ਚ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਹੁੰਦਾ ਜਿਹੜੇ ਪਸੰਦ ਕਰਦੇ ਆ ਪਸ਼ੂ ਦੀ ਕੀਮਤ ਨੂੰ, ਪਰ ਸਮੱਸਿਆ ਇੱਕ ਹੋ ਜਾਂਦੀ ਜੇ ਰੇਟ ਜਿਹੜਾ ਕੋਈ ਭਰਾ ਆਪਦੀ ਚੀਜ਼ ਦਾ ਮੁੱਲ ਮੰਗਦਾ ਤੇ ਥੱਲੇ ਕੁਛ ਉਹ ਭਰਾ ਮੁੜ ਕੇ ਐਕਟਿਵ ਹੋ ਜਾਂਦੇ ਜਿਨ੍ਹਾਂ ਨੂੰ ਜਿਹੜਾ ਉਹ ਪਸ਼ੂ ਮਹਿੰਗਾ ਲੱਗਣ ਲੱਗ ਜਾਂਦਾ। ਸੋ ਇਸੇ ਸਮੱਸਿਆ ਨਾਲ ਜੂਝਦੇ ਹੋਏ ਇਸੇ ਤਰ੍ਹਾਂ ਵੀਡੀਓ ਬਣਾਈ ਦੀ ਹੈ ਵੀ ਕਿਹੜੇ ਭਰਾਵਾਂ ਨੂੰ ਖੁਸ਼ ਕਰੀਏ।
ਗੱਲ ਆਏ ਆ ਬਾਈ, ਹੁਣ ਜਿਹਦੀ ਇਹ ਸਮਝ ਚ ਆਈ ਉਹੀ ਵੀਰ ਫੋਨ ਕਰੂਗਾ। ਜਦੋਂ ਆਪਾਂ ਰੇਟ ਨਹੀਂ ਕਰਦੇ ਉਦੋਂ ਕਾਲਾਂ ਜ਼ਿਆਦੇ ਆਉਣ ਲੱਗ ਜਾਂਦੀਆਂ ਵੀਰੇ।
ਸਹੀ ਸਹੀ ਹੈ। ਸੋ ਬਲਵਿੰਦਰ, ਪੂਛ ਫੜ ਕੇ ਮਾੜਾ ਹਿਲਾ ਦੇ ਝੋਟੀ।
ਸੋ ਹੁਣ ਹਵਾਨਾ ਦੇਖ ਲਓ ਵੀ, ਇਦਾਂ ਦਾ ਰੋਕ ਆ ਹਵਾਨੇ ਦਾ, ਚੰਗਾ ਹਵਾਨਾ ਤਾਂ ਤੱਕ ਦਾ।
ਦੁੱਧ ਤਾਂ ਵੀਹ ਕਿਲੋ ਦੀ ਗਾਰੰਟੀ ਹੋਈ ਆ ਬਾਈ, ਪੂਰਾ ਹੀ ਵੀਹ ਦੇਊਗੀ।
ਠੀਕ ਹੈ,
ਪੰਦਰਾਂ ਦਾ ਚਾਹੇ ਕੋਈ ਦੋ ਤਿੰਨ ਟਾਈਮ ਜੋਖ ਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ। ਬਲਵਿੰਦਰ, ਇਹ ਤੋਂ ਬਿਨਾਂ ਗਾਂ ਕਿੰਨਵਾਂ ਸੂਆ?
ਹਾਂ ਬਾਈ, ਇਹ ਬਾਈ ਦੂਜਾ ਸੂਆ ਸੂਈ ਆ ਜਗਜੀਤ, ਤੇ ਆਪਾਂ ਤੋਕੜ ਗੱਭਣ ਲਈ ਸੀਗੀ।
ਹੂੰ
ਅੱਗੇ ਵੀ ਕਈ ਵੀਡੀਓਆਂ ਦੇ ਵਿੱਚ ਹੀ ਇੱਥੇ ਹੀ ਐਸੇ ਥਾਂ ਤੇ ਹੀ ਬੱਧੀ ਹੁੰਦੀ ਆ ਇਹ।
ਹੂੰ
ਤੇ ਹੁਣ ਇਹ ਕੱਲ ਸੂਈ ਆ ਬਾਈ, ਕੱਲ ਪਰਸੋਂ ਵਾਲੀ ਰਾਤ ਦੀ ਸੂਈ ਵੀ ਆ।
ਹੂੰ
ਮੰਨ ਲਾ ਅੱਜ ਦੋ ਦਿਨ ਹੋ ਗਏ, ਦੁੱਧ ਹੁਣ ਵੀ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਬੌੜੀ ਜਮਾ ਰੈਡੀ ਹੋਊਗੀ ਬਾਈ।
ਠੀਕ ਹੈ। ਕੀ ਰੇਟ ਰਹਿਣਾ ਬਈ?
ਇਹ ਬਾਈ ਅਠਾਸੀ ਹਜ਼ਾਰ ਦੀ ਦੇ ਦੇਣੀ।
ਬੱਚਾ ਬੱਚਾ
ਬੱਚਾ ਬੱਚਾ ਬਾਈ।
ਖੋਲ ਲਾ ਪਹਿਲੇ ਆ। ਸੋ ਦੋਸਤੋ, ਇਹ ਥੋੜਾ ਕ੍ਰੋਸ ਅੰਗ ਦੇ ਵਿੱਚ ਹੈ, ਬੱਚਾ ਇਹਦੇ ਨਾਲ ਵੱਛਾ ਹੈ, ਵੱਛੇ ਦਾ ਨਾੜੂਆ ਨਾਲ ਹੈ, ਕੱਚਾ ਨਾੜੂਆ ਬਿਲਕੁਲ। ਹਵਾਨਾ ਵੀਡੀਓ ਚੋਂ ਕਲੀਅਰ ਦਿਸਦਾ। ਅਗਲੇ ਪਾਸੇ ਨੂੰ ਹਵਾਨਾ ਇਹਦਾ ਕਾਫੀ ਚੰਗਾ, ਵੇਲ ਫੁੱਲ ਹੈ, ਹਾਈਟ ਮੀਡੀਅਮ।
ਖੜ ਜਾ ਪੁੱਤ, ਤੋਰਨੀ ਹੈ ਜਗਜੀਤ ਦੁਬਾਰਾ ਬਾਈ।
ਚੋ ਬੰਦ ਬਸ। ਸੋ ਇਹ ਗਾਂ ਦੋਸਤੋ ਫੋਰ ਸੇਲ, ਤੇ ਇਹ ਤੋਂ ਬਿਨਾ ਇੱਕ ਮੱਝ ਇੱਕ ਝੋਟੀ ਜਿਹੜੀ ਉਹ ਵੀ ਵਿਕਾਊ ਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਕੱਟੀ ਹੈ ਦੋਸਤੋ, ਢਾਂਚਾ ਮੱਝ ਦਾ ਫੇਰ ਤੁਸੀਂ ਦੇਖ ਸਕਦੇ ਹੋ। ਸੋ ਦੋ ਹੀ ਨਗ ਸੀ ਅੱਜ ਦੀ ਵੀਡੀਓ ਦੇ, ਤੁਸੀਂ ਪਸੰਦ ਕਰੋਗੇ ਜਿਹੜਾ ਪਸ਼ੂ ਉਹਦੀ ਤਸੱਲੀ ਆ ਕੇ ਕਰ ਲਓਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।